ਇਸ ਗੱਲ ਤੋਂ ਕੋਈ ਵੀ ਇਨਕਾਰ ਹੀ ਨਹੀਂ ਕਰ ਸਕਦਾ ਕਿ ਭਾਰਤ ਦਾ ਇਤਿਹਾਸ ਚੰਗੀਆਂ ਅਤੇ ਮਾੜੀਆਂ ਘਟਨਾਵਾਂ ਦੇ ਨਾਲ ਭਰਪੂਰ ਹੈ। ਇਸ ਤਰ੍ਹਾਂ ਦੀ ਹੀ ਇੱਕ ਘਟਨਾ ਹੈ ਜਿਹੜੀ ਕਿ ਕੋਮਾਗਾਟਾ ਮਾਰੂ ਜਹਾਜ਼ ਦੇ ਨਾਲ ਸੰਬੰਧਿਤ ਹੈ। ਇਹ ਘਟਨਾ ਹੈ ਸੰਨ ਅਠਾਰਾਂ ਸੌ ਉਨਤਾਲੀ ਵਿੱਚ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਤੋਂ ਬਾਅਦ ਦੀ। ਅਗਲੇ ਦਸ ਸਾਲਾਂ ਵਿੱਚ ਅੰਗਰੇਜ਼ਾਂ ਨੇ ਖਾਲਸਾ ਫੌਜਾਂ ਨੂੰ ਧੱਕੇ ਨਾਲ ਹਰਾ ਕੇ ਪੰਜਾਬ ਉੱਤੇ ਕਬਜ਼ਾ ਕਰ ਲਿਆ ਸੀ। ਇਸ ਤਰ੍ਹਾਂ ਬੰਗਾਲ ਤੋਂ ਲੈ ਕੇ ਪੰਜਾਬ ਤੱਕ ਸਾਰਾ ਹਿੰਦੁਸਤਾਨ ਅੰਗਰੇਜ਼ਾਂ ਦੇ ਕਬਜ਼ੇ ਵਿੱਚ ਆ ਚੁੱਕਾ ਸੀ। ਖਾਲਸਾ ਫੌਜਾਂ ਦੀ ਗਿਣਤੀ ਇੱਕ ਲੱਖ ਤੋਂ ਵੀ ਵੱਧ ਸੀ। ਅੰਗਰੇਜ਼ਾਂ ਨੇ ਕੁਟਲ ਨੀਤੀ ਤਹਿਤ ਕਿਸੇ ਹੋਣ ਵਾਲੀ ਗੜਬੜ ਨੂੰ ਰੋਕਣ ਦੇ ਲਈ ਇਹਨਾਂ ਹਾਰੇ ਹੋਏ ਫੌਜੀਆਂ ਨੂੰ ਬ੍ਰਿਟਿਸ਼ ਆਰਮੀ ਦੇ ਵਿੱਚ ਭਰਤੀ ਕਰਨਾ ਸ਼ੁਰੂ ਕਰ ਦਿੱਤਾ। ਇਸ ਤਰ੍ਹਾਂ ਪੰਜਾਬੀਆਂ ਦਾ ਬਰਤਾਨਵੀ ਫੌਜ ਦੇ ਵਿੱਚ ਭਰਤੀ ਹੋਣ ਦਾ ਰੁਝਾਨ ਪੈਦਾ ਹੋ ਗਿਆ, ਜੋ ਪੀੜ੍ਹੀ ਦਰ ਪੀੜ੍ਹੀ ਚੱਲਦਾ ਰਿਹਾ। ਬਰਤਾਨਵੀ ਹਕੂਮਤ ਦਾ ਲਗਭਗ ਅੱਧੀ ਦੁਨੀਆ ਉੱਤੇ ਰਾਜ ਸੀ। ਜਿੱਥੇ-ਜਿੱਥੇ ਵੀ ਉਹਨਾਂ ਨੂੰ ਬਰਤਾਨਵੀ ਸੁਰ ਦਿਖਾਉਣ ਦੀ ਲੋੜ ਪੈਂਦੀ, ਉਹ ਸਿੱਖ ਫੌਜੀਆਂ ਨੂੰ ਅੱਗੇ ਡਾਹ ਦਿੰਦੇ। ਸਿੱਖ ਫੌਜੀ ਹਰ ਫਰੰਟ 'ਤੇ ਬਹੁਤ ਬਹਾਦਰੀ ਦੇ ਨਾਲ ਲੜਦੇ ਅਤੇ ਤਰ੍ਹਾਂ-ਤਰ੍ਹਾਂ ਦੇ ਬਹਾਦਰੀ ਦੇ ਤਗਮੇ ਵੀ ਹਾਸਿਲ ਕਰਦੇ ਤੇ ਬੜੀ ਸ਼ਾਨ ਨਾਲ ਉਹਨਾਂ ਨੂੰ ਛਾਤੀ 'ਤੇ ਲਟਕਾ ਕੇ ਘੁੰਮਦੇ ਰਹਿੰਦੇ। ਮਲੇਸ਼ੀਆ, ਸਿੰਗਾਪੁਰ ਤੇ ਹਾਂਗਕਾਂਗ ਵਿੱਚ ਸਿੱਖ ਫੌਜੀਆਂ ਦੀ ਭਰਮਾਰ ਹੋ ਗਈ ਸੀ। ਥਾਂ-ਥਾਂ ਗੁਰਦੁਆਰੇ ਹੋਂਦ ਵਿੱਚ ਆ ਗਏ ਸਨ। ਰਿਟਾਇਰਮੈਂਟ ਤੋਂ ਬਾਅਦ ਵੀ ਸਿੱਖ ਫੌਜੀ ਪੱਕੇ ਤੌਰ 'ਤੇ ਉੱਥੇ ਹੀ ਵਸਣ ਲੱਗ ਪਏ। ਕੁਝ ਅਮਰੀਕਾ, ਕੈਨੇਡਾ ਵੱਲ ਵੀ ਨਿਕਲ ਗਏ। ਉਹਨਾਂ ਦੇ ਪੰਜਾਬ ਰਹਿੰਦੇ ਭਾਈਚਾਰੇ ਨੂੰ ਜਦੋਂ ਅਮਰੀਕਾ, ਕੈਨੇਡਾ ਵਿੱਚ ਚੰਗੀ ਕਮਾਈ ਦਾ ਪਤਾ ਲੱਗਾ ਤਾਂ ਉਹ ਵੀ ਕੈਨੇਡਾ ਜਾਣ ਲਈ ਤਿਆਰ ਹੋ ਗਏ। ਇਸੇ ਦੌਰਾਨ ਹਾਂਗਕਾਂਗ ਦਾ ਗੁਰਦੁਆਰਾ ਅਮਰੀਕਾ, ਕੈਨੇਡਾ ਜਾਣ ਲਈ ਇੱਕ ਟ੍ਰਾਂਜ਼ਿਟ ਪੁਆਇੰਟ ਬਣ ਗਿਆ। ਕਹਿੰਦੇ ਨੇ ਕਿ ਉੱਨੀ ਸੌ ਦਸ ਵਿੱਚ ਕੈਨੇਡਾ ਦੇ ਵੈਨਕੂਵਰ ਸ਼ਹਿਰ ਦੀ ਆਬਾਦੀ ਪਝੱਤਰ ਹਜ਼ਾਰ ਸੀ, ਜਿਸ ਵਿੱਚੋਂ ਦਸ ਹਜ਼ਾਰ ਤਾਂ ਪੰਜਾਬੀ ਸਿੱਖ ਸਨ। ਇਹਨਾਂ ਵਿੱਚੋਂ ਅੱਠ ਹਜ਼ਾਰ ਸਾਬਕਾ ਫੌਜੀ ਸਨ। ਕੈਨੇਡਾ ਵਿੱਚ ਸਿੱਖਾਂ ਨੇ ਖਾਲਸਾ ਦੀਵਾਨ ਦੀ ਸੁਸਾਇਟੀ ਬਣਾ ਲਈ ਤੇ ਖੁੱਲ੍ਹਾ-ਡੁੱਲ੍ਹਾ ਗੁਰਦੁਆਰਾ ਵੀ ਸਥਾਪਿਤ ਕਰ ਦਿੱਤਾ ਗਿਆ, ਜੋ ਸਿੱਖਾਂ ਤੇ ਭਾਰਤੀਆਂ ਲਈ ਸਮਾਜਿਕ ਤੇ ਰਾਜਨੀਤਿਕ ਸਰਗਰਮੀਆਂ ਦਾ ਕੇਂਦਰ ਬਣਿਆ। ਪਰ ਕੈਨੇਡਾ ਦੀ ਨਸਲਵਾਦੀ ਸਰਕਾਰ ਤੇ ਗੋਰੀ ਜਨਤਾ ਇਸ ਨੂੰ ਪਸੰਦ ਨਹੀਂ ਸੀ ਕਰਦੀ। ਕੈਨੇਡਾ ਦੀ ਸਰਕਾਰ ਹਰ ਹੀਲੇ ਪੰਜਾਬੀਆਂ ਦੀ ਆਮਦ ਨੂੰ ਰੋਕਣਾ ਚਾਹੁੰਦੀ ਸੀ। ਜਹਾਜ਼ੀ ਕੰਪਨੀਆਂ ਨੂੰ ਗੁਪਤ ਹਦਾਇਤ ਕਰ ਦਿੱਤੀ ਗਈ ਕਿ ਕਿਸੇ ਵੀ ਹਿੰਦੁਸਤਾਨੀ, ਖਾਸ ਕਰਕੇ ਪੰਜਾਬੀ ਸਿੱਖਾਂ ਨੂੰ ਕੈਨੇਡਾ ਆਉਣ ਦੀ ਲਈ ਜਹਾਜ਼ ਦੀ ਟਿਕਟ ਨਾ ਦਿੱਤੀ ਜਾਵੇ। ਇੱਕ ਕਾਨੂੰਨ ਵੀ ਪਾਸ ਕਰ ਦਿੱਤਾ ਗਿਆ ਸੀ ਕਿ ਕੈਨੇਡਾ ਆਉਣ ਵਾਲਾ ਹਰ ਭਾਰਤੀ ਇੰਡੀਆ ਤੇ ਕੈਨੇਡਾ ਦੀ ਸਿੱਧੀ ਟਿਕਟ ਲੈ ਕੇ ਆਵੇ ਅਤੇ ਹਰ ਵਿਅਕਤੀ ਕੋਲ ਘੱਟੋ-ਘੱਟ ਦੋ ਸੌ ਡਾਲਰ ਹੋਣੇ ਚਾਹੀਦੇ ਹਨ। ਅਸਲ ਵਿੱਚ ਇਹ ਕਾਨੂੰਨ ਸਿਰਫ ਭਾਰਤੀਆਂ ਤੇ ਖਾਸ ਕਰ ਸਿੱਖਾਂ ਨੂੰ ਰੋਕਣ ਵਾਸਤੇ ਹੀ ਬਣਾਇਆ ਗਿਆ ਸੀ। ਇੰਡੀਆ ਤੋਂ ਸਿੱਧੀ ਟਿਕਟ ਤਾਂ ਮਿਲ ਹੀ ਨਹੀਂ ਸੀ ਸਕਦੀ, ਕਿਉਂਕਿ ਇੰਡੀਆ ਤੋਂ ਕੋਈ ਵੀ ਸਮੁੰਦਰੀ ਜਹਾਜ਼ ਸਿੱਧਾ ਕੈਨੇਡਾ ਜਾਂਦਾ ਹੀ ਨਹੀਂ ਸੀ ਅਤੇ ਜਹਾਜ਼ੀ ਹਵਾਈ ਜਹਾਜ਼ ਅਜੇ ਵਪਾਰ ਤੌਰ 'ਤੇ ਉੱਡਣੇ ਸ਼ੁਰੂ ਵੀ ਨਹੀਂ ਸੀ ਹੋਏ। ਅੰਮ੍ਰਿਤਸਰ ਜ਼ਿਲ੍ਹੇ ਦੇ ਸਰਹਾਲੀ ਪਿੰਡ ਦੇ ਰਹਿਣ ਵਾਲੇ ਇੱਕ ਵਿਅਕਤੀ ਬਾਬਾ ਗੁਰਦਿੱਤ ਸਿੰਘ ਦੇ ਪਿਤਾ ਮਲਾਇਆ ਵਿੱਚ ਫੌਜੀ ਸਨ। ਉਹ ਵੀ ਮਲਾਇਆ ਜਾ ਕੇ ਰਹਿਣ ਲੱਗ ਪਏ ਤੇ ਹੌਲੀ-ਹੌਲੀ ਇੱਕ ਵੱਡੇ ਕਾਰੋਬਾਰੀ ਬਣ ਗਏ। ਬਾਬਾ ਗੁਰਦਿੱਤ ਸਿੰਘ ਇੱਕ ਅੰਮ੍ਰਿਤਧਾਰੀ ਗੁਰਸਿੱਖ ਵੀ ਸਨ। ਸਿੱਖੀ ਪਿਆਰ ਦਾ ਜਜ਼ਬਾ ਉਹਨਾਂ ਦੇ ਹਿਰਦੇ ਦੇ ਵਿੱਚ ਠਾਠਾਂ ਮਾਰਦਾ ਸੀ। ਜਨਵਰੀ ਉੱਨੀ ਸੌ ਚੌਦਾਂ ਦੇ ਵਿੱਚ ਉਹਨਾਂ ਨੂੰ ਹਾਂਗਕਾਂਗ ਜਾਣਾ ਪਿਆ, ਜਿੱਥੇ ਉਹਨਾਂ ਦਾ ਇੱਕ ਜਾਣਕਾਰ ਈਸਾਈ ਬਣ ਗਿਆ ਸੀ, ਜਿਸ ਨੂੰ ਉਹ ਪ੍ਰੇਰ ਤੇ ਵਾਪਿਸ ਸਿੱਖੀ ਵਿੱਚ ਵਾਪਸ ਲਿਆਉਣਾ ਚਾਹੁੰਦੇ ਸਨ। ਦੂਜੇ ਉਹਨਾਂ ਦਾ ਇੱਕ ਮਿੱਤਰ ਕਾਰੋਬਾਰ ਵਿੱਚ ਧੋਖਾ ਕਰ ਗਿਆ ਸੀ, ਜਿਸ ਤੋਂ ਉਹਨਾਂ ਨੇ ਪੈਸੇ ਲੈਣੇ ਸਨ। ਹਾਂਗਕਾਂਗ ਪਹੁੰਚ ਕੇ ਬਾਬਾ ਗੁਰਦਿੱਤ ਸਿੰਘ ਗੁਰਦੁਆਰਾ ਸਾਹਿਬ ਗਏ, ਜਿੱਥੇ ਕੈਨੇਡਾ ਜਾਣ ਵਾਲੇ ਮੁਸਾਫਰਾਂ ਨੇ ਉਹਨਾਂ ਨਾਲ ਆਪਣੇ ਦੁੱਖੜੇ ਸਾਂਝੇ ਕੀਤੇ।
ਬਾਬਾ ਗੁਰਦਿੱਤ ਸਿੰਘ ਨੇ ਪੁੱਛਿਆ, ਕਿੰਨੇ ਕੁ ਬੰਦੇ ਨੇ ਜੋ ਕੈਨੇਡਾ ਜਾਣ ਦੇ ਇੱਛੁਕ ਨੇ? ਉਹ ਤਾਂ ਕਹਿਣ ਲੱਗੇ ਕਿ ਹਾਂਗਕਾਂਗ ਤੇ ਇਸ ਦੇ ਨੇੜੇ-ਤੇੜੇ ਦੇ ਟਾਪੂਆਂ ਵਿੱਚ ਦਿਹਾੜੀਆਂ ਕਰ ਰਹੇ ਹਜ਼ਾਰ ਕੁ ਪੰਜਾਬੀ ਸਿੱਖ ਹਨ। ਉਹਨਾਂ ਆਪਣੇ ਦੇਸ਼ ਵਾਸੀਆਂ ਦੀ ਮਦਦ ਕਰਨ ਦਾ ਫੈਸਲਾ ਕਰ ਲਿਆ। ਬਾਬਾ ਗੁਰਦਿੱਤ ਸਿੰਘ ਕਹਿਣ ਲੱਗੇ, ਅਗਰ ਪੰਜ ਸੌ ਮੁਸਾਫਿਰ ਤਿਆਰ ਹੋ ਗਏ ਹੋ ਜਾਣ ਜਾਣ ਵਾਸਤੇ ਤਾਂ ਮੈਂ ਖੁਦ ਜਹਾਜ਼ ਦਾ ਪ੍ਰਬੰਧ ਕਰਾਂਗਾ ਅਤੇ ਸਾਰਿਆਂ ਨੂੰ ਕਾਨੂੰਨੀ ਤੌਰ 'ਤੇ ਕੈਨੇਡਾ ਲਿਜਾ ਸਕਦਾ ਹਾਂ। ਇਹ ਸੁਣ ਕੇ ਸਾਰਿਆਂ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਦਲਜੀਤ ਸਿੰਘ ਨਾਂ ਦੇ ਇੱਕ ਵਿਦਿਆਰਥੀ ਨੂੰ ਗੁਰਦਿੱਤ ਸਿੰਘ ਨੇ ਕਿਹਾ, ਤੁਸੀਂ ਕੈਨੇਡਾ ਜਾਣ ਵਾਲੇ ਮੁਸਾਫਰਾਂ ਦੀ ਲਿਸਟ ਬਣਾਓ ਤੇ ਮੈਂ ਕਲਕੱਤੇ ਪਹੁੰਚ ਕੇ ਜਹਾਜ਼ ਦਾ ਪ੍ਰਬੰਧ ਕਰਦਾ ਹਾਂ। ਕਲਕੱਤੇ ਪਹੁੰਚ ਕੇ ਬਾਬਾ ਗੁਰਦਿੱਤ ਸਿੰਘ ਨੇ ਗੁਰੂ ਨਾਨਕ ਸਟੀਮ ਸ਼ਿਪ ਨਾਂ ਦੀ ਕੰਪਨੀ ਰਜਿਸਟਰ ਕਰਵਾਈ। ਅਖਬਾਰਾਂ ਦੇ ਵਿੱਚ ਇਸ਼ਤਿਹਾਰ ਦੇ ਦਿੱਤੇ ਅਤੇ ਸਮੁੰਦਰੀ ਜਹਾਜ਼ ਖਰੀਦਣ ਜਾਂ ਕਿਰਾਏ 'ਤੇ ਲੈਣ ਦੀ ਕੋਸ਼ਿਸ਼ ਵੀ ਕੀਤੀ, ਪਰ ਕਲਕੱਤੇ ਵਿੱਚ ਉਹਨਾਂ ਨੂੰ ਕੋਈ ਵੀ ਸਮੁੰਦਰੀ ਜਹਾਜ਼ ਨਾ ਮਿਲਿਆ। ਫਿਰ ਉਹ ਸਿੰਗਾਪੁਰ ਚਲੇ ਗਏ, ਜਿੱਥੇ ਉਹਨਾਂ ਨੇ ਦੋ ਜਹਾਜ਼ ਦੇਖੇ, ਪਰ ਉਹਨਾਂ ਨੂੰ ਕੋਈ ਪਸੰਦ ਨਾ ਆਇਆ, ਕਿਉਂਕਿ ਉਹ ਜਹਾਜ਼ ਪੈਸੀਫਿਕ ਸਮੁੰਦਰ ਦੇ ਬਰਫੀਲੇ ਤੂਫਾਨਾਂ ਨੂੰ ਝੱਲਣ ਦੇ ਯੋਗ ਨਹੀਂ ਸਨ। ਅਖੀਰ ਹਾਂਗਕਾਂਗ ਤੋਂ ਉਹਨਾਂ ਨੂੰ ਇੱਕ ਜਾਪਾਨੀ ਕੰਪਨੀ ਦਾ ਵੱਡਾ ਜਹਾਜ਼ ਮਿਲ ਗਿਆ, ਜਿਸ ਦਾ ਨਾਮ ਸੀ ਕੋਮਾਗਾਟਾ ਮਾਰੂ। ਸਰਦਾਰ ਗੁਰਦਿੱਤ ਸਿੰਘ ਨੇ ਛਿਆਹਠ ਹਜ਼ਾਰ ਡਾਲਰ ਦੇ ਕਿਰਾਏ 'ਤੇ ਛੇ ਮਹੀਨਿਆਂ ਲਈ ਕੋਮਾਗਾਟਾ ਮਾਰੂ ਜਹਾਜ਼ ਕਿਰਾਏ 'ਤੇ ਲੈ ਲਿਆ। ਜਹਾਜ਼ ਦਾ ਚਾਰਟਰ ਲਿਖ ਕੇ ਸਾਰੀ ਕਾਰਵਾਈ ਮੁਕੰਮਲ ਕਰ ਲਈ ਗਈ ਤੇ ਜਹਾਜ਼ ਦਾ ਨਾਂ ਰੱਖਿਆ ਗਿਆ ਗੁਰੂ ਨਾਨਕ ਜਹਾਜ਼। ਜਹਾਜ਼ਰਾਨੀ ਦੇ ਨਿਯਮਾਂ ਦੇ ਅਨੁਸਾਰ ਟ੍ਰੇਡ ਇੰਜੀਨੀਅਰਾਂ ਤੋਂ ਜਹਾਜ਼ ਦੀ ਚੈਕਿੰਗ ਕਰਵਾਈ ਗਈ, ਲੋੜੀਂਦੀ ਮੁਰੰਮਤ ਕਰਵਾਈ ਗਈ ਅਤੇ ਜਹਾਜ਼ ਸਰਕਾਰੀ ਇੰਜੀਨੀਅਰਾਂ ਤੋਂ ਪਾਸ ਕਰਵਾ ਲਿਆ ਗਿਆ। ਕਾਨੂੰਨ ਦੇ ਅਨੁਸਾਰ ਸਾਰੇ ਮੁਸਾਫਰਾਂ ਦਾ ਡਾਕਟਰਾਂ ਤੋਂ ਮੈਡੀਕਲ ਕਰਵਾ ਕੇ ਬਰਤਾਨਵੀ ਸਰਕਾਰ ਦੇ ਪੈਸੰਜਰ ਅਫਸਰ ਤੋਂ ਯਾਤਰਾ ਦੇ ਆਗਿਆ ਪੱਤਰ ਵੀ ਲੈ ਲਏ ਗਏ। ਸਾਰੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਸਨ ਤਾਂ ਹਾਂਗਕਾਂਗ ਦੇ ਗਵਰਨਰ ਕੋਲ ਰਵਾਨਾ ਹੋਣ ਦੀ ਮਨਜ਼ੂਰੀ ਲਈ ਪਹੁੰਚ ਗਈ ਸੀ। ਚੱਲਣ ਦੀ ਮਨਜ਼ੂਰੀ ਦੇਣ ਤੋਂ ਪਹਿਲਾਂ ਗਵਰਨਰ ਕਹਿਣ ਲੱਗਿਆ ਕਿ ਤੁਹਾਨੂੰ ਇੱਕ ਸ਼ਰਤ ਹੋਰ ਪੂਰੀ ਕਰਨੀ ਪਵੇਗੀ। ਗੁਰਦਿੱਤ ਸਿੰਘ ਨੇ ਪੁੱਛਿਆ, ਹੋਰ ਕਿਹੜੀ ਸ਼ਰਤ ਅਜੇ ਬਾਕੀ ਹੈ? ਹਾਂਗਕਾਂਗ ਦੇ ਗਵਰਨਰ ਨੇ ਕਿਹਾ ਕਿ ਕਾਨੂੰਨ ਦੇ ਅਨੁਸਾਰ ਤੁਹਾਨੂੰ ਕੈਨੇਡਾ ਜਾਣ ਲਈ ਜਹਾਜ਼ ਇੰਡੀਆ ਤੋਂ ਕੈਨੇਡਾ ਲਿਜਾਣਾ ਪਵੇਗਾ। ਗੁਰਦਿੱਤ ਸਿੰਘ ਨੇ ਕਿਹਾ ਕਿ ਕੋਈ ਗੱਲ ਨਹੀਂ, ਜਹਾਜ਼ ਮੇਰਾ ਆਪਣਾ ਚਾਰਟਰ ਕੀਤਾ ਹੋਇਆ ਹੈ ਤੇ ਮੈਂ ਇਹ ਸ਼ਰਤ ਵੀ ਪੂਰੀ ਕਰ ਸਕਦਾ ਹਾਂ। ਇਹ ਸੁਣ ਕੇ ਹਾਂਗਕਾਂਗ ਦਾ ਗਵਰਨਰ ਠਾਠਾਂ ਮਾਰ ਕੇ ਹੱਸਣ ਲੱਗ ਪਿਆ, ਕਿਉਂਕਿ ਇਹ ਇੱਕ ਮਖੌਲ ਤੋਂ ਵੱਧ ਕੁਝ ਵੀ ਨਹੀਂ ਸੀ ਕਿ ਪਹਿਲਾਂ ਇੱਕ ਮਹੀਨੇ ਦਾ ਸਫ਼ਰ ਤੈਅ ਕਰਕੇ ਹਾਂਗਕਾਂਗ ਤੋਂ ਇੰਡੀਆ ਪਹੁੰਚੋ ਅਤੇ ਫਿਰ ਇੰਡੀਆ ਤੋਂ ਵਾਪਸ ਹਾਂਗਕਾਂਗ ਤੇ ਫਿਰ ਹਾਂਗਕਾਂਗ ਤੋਂ ਕੈਨੇਡਾ। ਹਾਂਗਕਾਂਗ ਵੀ ਬਰਤਾਨਵੀ ਸਰਕਾਰ ਦੀ ਬਸਤੀ ਸੀ, ਉੱਥੇ ਵੀ ਅੰਗਰੇਜ਼ਾਂ ਦੀ ਹਕੂਮਤ ਸੀ। ਉੱਥੋਂ ਦੇ ਗਵਰਨਰ ਨੇ ਹਾਂਗਕਾਂਗ ਤੋਂ ਸਿੱਧਾ ਕੈਨੇਡਾ ਜਾਣ ਲਈ ਇਜਾਜ਼ਤ ਦੇ ਦਿੱਤੀ। ਗੁਰਦਿੱਤ ਸਿੰਘ ਵੱਲੋਂ ਐਲਾਨ ਕੀਤਾ ਗਿਆ ਕਿ ਸਾਰੀਆਂ ਮਨਜ਼ੂਰੀਆਂ ਮਿਲ ਚੁੱਕੀਆਂ ਹਨ ਤੇ ਤਿੰਨ ਅਪ੍ਰੈਲ ਉੱਨੀ ਸੌ ਚੌਦਾਂ ਨੂੰ ਜਹਾਜ਼ ਕੈਨੇਡਾ ਲਈ ਚੱਲ ਪਵੇਗਾ। ਮੁਸਾਫਰਾਂ ਵਿੱਚ ਖੁਸ਼ੀ ਦੀ ਲਹਿਰ ਦੌੜ ਪਈ। ਜਹਾਜ਼ ਵਿੱਚ ਚੜ੍ਹਨ ਵਾਲੇ ਤਿੰਨ ਸੌ ਛਿਹੱਤਰ ਮੁਸਾਫਿਰ ਸਨ, ਜਿਨ੍ਹਾਂ ਵਿੱਚੋਂ ਤਿੰਨ ਸੌ ਚਾਲੀ ਸਿੱਖ, ਚੌਵੀ ਮੁਸਲਮਾਨ ਤੇ ਦਸ ਹਿੰਦੂ। ਆਪੋ ਆਪਣਾ ਸਮਾਨ ਸੰਭਾਲ ਕੇ ਮੁਸਾਫਰ ਜਹਾਜ਼ ਚੜ੍ਹਨ ਦੇ ਲਈ ਤਿਆਰ ਹੋ ਗਏ। ਸਭ ਤੋਂ ਅੱਗੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਸਜਾਇਆ ਗਿਆ। ਕੀਰਤਨ ਮੰਡਲੀਆਂ ਨੇ ਕੀਰਤਨ ਸ਼ੁਰੂ ਕੀਤਾ ਤੇ ਜਹਾਜ਼ ਵਿੱਚ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਪੁਰਬ ਕੀਤਾ ਗਿਆ। ਕੇਸਰੀ ਨਿਸ਼ਾਨ ਨੂੰ ਝੁਲਾ ਦਿੱਤਾ ਗਿਆ ਤੇ ਯਾਤਰੀਆਂ ਨੇ ਖੁਸ਼ੀ ਦਾ ਜੈਕਾਰਾ ਲਗਾਇਆ। ਅਖੀਰ ਤਿੰਨ ਅਪ੍ਰੈਲ ਉੱਨੀ ਸੌ ਚੌਦਾਂ ਨੂੰ ਹਾਂਗਕਾਂਗ ਤੋਂ ਚੱਲ ਕੇ ਸਮੁੰਦਰਾਂ ਦੇ ਪਾਣੀਆਂ ਨੂੰ ਚੀਰਦਾ ਹੋਇਆ ਗੁਰੂ ਨਾਨਕ ਜਹਾਜ਼ ਇੱਕੀ ਮਈ ਉੱਨੀ ਸੌ ਚੌਦਾਂ ਨੂੰ ਕੈਨੇਡਾ ਦੇ ਵਿਕਟੋਰੀਆ ਸ਼ਹਿਰ ਦੀ ਬੰਦਰਗਾਹ 'ਤੇ ਪਹੁੰਚ ਗਿਆ। ਇੱਥੋਂ ਮੁੱਢਲੀ ਜਾਂਚ ਉਪਰੰਤ ਚੱਲ ਕੇ ਜਹਾਜ਼ ਤੇਈ ਮਈ ਨੂੰ ਕੈਨੇਡਾ ਦੀ ਵੈਨਕੂਵਰ ਬੰਦਰਗਾਹ ਦੇ ਬੁਰਾਂਡ ਇਨਲੈਟ 'ਤੇ ਪਹੁੰਚ ਗਿਆ। ਸਾਰੇ ਮੁਸਾਫਿਰ ਸੂਟ ਬੂਟ ਪਾ ਕੇ, ਟਾਈਆਂ ਲਾ ਕੇ, ਸਲੀਕੇਦਾਰ ਪੱਗਾਂ ਬੰਨ੍ਹ ਕੇ ਉਤਰ ਉਤਰਨ ਲਈ ਤਿਆਰ ਖੜ੍ਹੇ ਸਨ। ਬਾਬਾ ਗੁਰਦਿੱਤ ਸਿੰਘ ਸਾਥੀਆਂ ਨੂੰ ਕਹਿਣ ਲੱਗੇ, ਉਹ ਸਾਹਮਣੇ ਸਮੁੰਦਰ ਦੇ ਕਿਨਾਰੇ ਜਿਹੜੀ ਬਿਲਡਿੰਗ ਹੈ, ਇਸ ਨੂੰ ਇਮੀਗ੍ਰੇਸ਼ਨ ਸੈਂਟਰ ਕਹਿੰਦੇ ਹਨ।
ਹੁਣੇ ਕੋਈ ਨਾ ਕੋਈ ਇਮੀਗ੍ਰੇਸ਼ਨ ਅਧਿਕਾਰੀ ਆਏਗਾ, ਪਹਿਲਾਂ ਸਾਰੇ ਮੁਸਾਫ਼ਰਾਂ ਨੂੰ ਇਮੀਗ੍ਰੇਸ਼ਨ ਸ਼ੈੱਡ ਵਿੱਚ ਲਿਜਾਇਆ ਜਾਵੇਗਾ, ਫੇਰ ਨਾਮ ਪਤਾ ਨੋਟ ਕੀਤਾ ਜਾਵੇਗਾ ਤੇ ਫਿਰ ਅਸੀਂ ਕੈਨੇਡਾ ਵਿੱਚ ਜਿੱਥੇ ਚਾਹੀਏ ਜਾ ਸਕਾਂਗੇ। ਪਰ ਹੋਇਆ ਇਸ ਦੇ ਉਲਟ। ਥੋੜ੍ਹੇ ਸਮੇਂ ਪਿੱਛੋਂ ਹੀ ਕੈਨੇਡਾ ਪੁਲਿਸ ਨੇ ਜਹਾਜ਼ ਨੂੰ ਘੇਰ ਲਿਆ ਤੇ ਇਮੀਗ੍ਰੇਸ਼ਨ ਅਧਿਕਾਰੀ ਮੈਲਕਮ ਰੀਡ ਇੱਕ ਭੋਸ਼ਾਈਏ ਹਪਾਈ ਦੇ ਸਣੇ ਜਹਾਜ਼ ਵਿੱਚ ਆਣ ਪਹੁੰਚਿਆ। ਮੈਲਕਮ ਰੀਡ ਕਹਿਣ ਲੱਗਾ, "ਗੁਰਦਿੱਤ ਸਿੰਘ, ਤੁਸੀਂ ਸਾਰੇ ਨਾਜਾਇਜ਼ ਇਮੀਗ੍ਰੈਂਟ ਹੋ, ਤੁਹਾਨੂੰ ਕੈਨੇਡਾ ਵਿੱਚ ਦਾਖ਼ਲ ਨਹੀਂ ਹੋਣ ਦਿੱਤਾ ਜਾਵੇਗਾ।" ਉਦੋਂ ਕੈਨੇਡਾ ਵੀ ਭਾਰਤ ਵਾਂਗ ਬਰਤਾਨਵੀ ਹਕੂਮਤ ਦੀ ਕਲੋਨੀ ਸੀ। ਗੁਰਦਿੱਤ ਸਿੰਘ ਕਹਿਣ ਲੱਗਾ, "ਨਹੀਂ ਮਾਸਟਰ ਮਿਸਟਰ ਰੀਡ, ਤੁਸੀਂ ਵੀ ਬ੍ਰਿਟਿਸ਼ ਹਕੂਮਤ ਦੀ ਪਰਜਾ ਤੋਂ ਹੋ ਤੇ ਅਸੀਂ ਵੀ। ਤੁਹਾਡਾ ਵੀ ਬਾਦਸ਼ਾਹ ਕਿੰਗ ਜਾਰਜ ਪੰਚਮ ਹੈ ਤੇ ਸਾਡਾ ਵੀ। ਸਾਨੂੰ ਕੈਨੇਡਾ ਆਉਣ ਦਾ ਪੂਰਾ ਹੱਕ ਹੈ।" ਇਹ ਸੁਣ ਕੇ ਮੈਲਕਮ ਰੀਡ ਨੇ ਚੌਵੀ ਮੁਸਾਫ਼ਰਾਂ ਨੂੰ ਉਤਾਰਨ ਦੀ ਆਗਿਆ ਦੇ ਦਿੱਤੀ, ਜਿਨ੍ਹਾਂ ਵਿੱਚੋਂ ਜ਼ਿਆਦਾ ਸਰਕਾਰੀ ਸੂਹੀਏ ਹੀ ਸਨ। ਗੁਰਦਿੱਤ ਸਿੰਘ ਕਹਿਣ ਲੱਗੇ, "ਬਾਕੀ ਮੁਸਾਫ਼ਰਾਂ ਨੂੰ ਵੀ ਉਤਰਨ ਦਿੱਤਾ ਜਾਵੇ।" ਮੈਲਕਮ ਰੀਡ ਕਹਿਣ ਲੱਗਾ, "ਨਹੀਂ, ਇਹਨਾਂ ਨੇ ਕੰਟੀਨਿਊਸ ਜਰਨੀ ਕਾਨੂੰਨ ਦੀ ਉਲੰਘਣਾ ਕੀਤੀ ਹੈ। ਇਹ ਲੋਕ ਸਿੱਧੇ ਇੰਡੀਆ ਤੋਂ ਨਹੀਂ ਆਏ।" ਬਾਬਾ ਗੁਰਦਿੱਤ ਸਿੰਘ ਨੇ ਪੁੱਛਿਆ ਕਿ ਉਤਾਰੇ ਗਏ ਚੌਵੀ ਮੁਸਾਫ਼ਿਰ ਸਿੱਧੇ ਇੰਡੀਆ ਤੋਂ ਆਏ ਨੇ? ਮੈਲਕਮ ਰੀਡ ਕੋਲ ਇਸ ਦਾ ਕੋਈ ਉੱਤਰ ਨਹੀਂ ਸੀ। ਫਿਰ ਮੈਲਕਮ ਰੀਡ ਕਹਿਣ ਲੱਗਾ, "ਹਰ ਵਿਅਕਤੀ ਕੋਲ ਦੋ ਸੌ ਡਾਲਰ ਨਕਦ ਹੋਣੇ ਚਾਹੀਦੇ ਨੇ।" ਬਾਬਾ ਗੁਰਦਿੱਤ ਸਿੰਘ ਨੇ ਕਿਹਾ, "ਠੀਕ ਹੈ, ਮੈਂ ਮੈਂ ਵਪਾਰੀ ਹਾਂ, ਜਹਾਜ਼ ਦਾ ਚਾਰਜਰ ਵੀ ਦਿੱਤਾ ਹੈ, ਮੈਂ ਹਜ਼ਾਰਾਂ ਡਾਲਰਾਂ ਦਾ ਕੋਈ ਕੋਇਲਾ ਜਹਾਜ਼ ਵਿੱਚ ਭਰਿਆ ਹੈ, ਜੋ ਕਿ ਇੱਥੇ ਸਪਲਾਈ ਕਰਨਾ ਹੈ। ਜਿਸ ਘਰ ਜਿਸ ਕੋਲ ਵੀ ਦੋ ਸੌ ਡਾਲਰ ਤੋਂ ਘੱਟ ਹੋਣਗੇ, ਮੈਂ ਦੇਵਾਂਗਾ।" ਮੈਲਕਮ ਰੀਡ ਮਿੰਨਾ ਜਿਹਾ ਹੱਸਿਆ ਤੇ ਕਹਿਣ ਲੱਗਾ, "ਉਹ ਤਾਂ ਸੰਭਵ ਹੈ, ਜੇ ਤੁਹਾਨੂੰ ਇੱਥੇ ਉਤਰਨ ਦਿੱਤਾ ਜਾਏਗਾ।" ਬਾਬਾ ਗੁਰਦਿੱਤ ਸਿੰਘ ਫੇਰ ਬੋਲੇ, "ਠੀਕ ਹੈ, ਇੱਥੇ ਸਾਰੇ ਸਾਡੇ ਹਜ਼ਾਰਾਂ ਭਾਈਬੰਦ ਵੈਨਕੂਵਰ ਵਿੱਚ ਰਹਿੰਦੇ ਨੇ, ਜੇ ਰਕਮ ਘੱਟ ਹੋਈ ਤਾਂ ਅਸੀਂ ਉਹਨਾਂ ਤੋਂ ਮੰਗਵਾ ਕੇ ਪੂਰੀ ਕਰ ਦਿਆਂਗੇ।" ਮੈਲਕਮ ਰੀਡ ਫਿਰ ਬੋਲਿਆ, "ਉਹ ਵੀ ਤਾਂ ਸੰਭਵ ਹੈ, ਜੇ ਤੁਹਾਡੇ ਮਿੱਤਰਾਂ ਨੂੰ ਇੱਥੇ ਆਉਣ ਦਿੱਤਾ ਜਾਏਗਾ।" ਇਹ ਕਹਿ ਕੇ ਮੈਲਕਮ ਰੀਡ ਚਲਾ ਗਿਆ। ਜਹਾਜ਼ ਦੇ ਆਲੇ-ਦੁਆਲੇ ਪਹਿਰਾ ਲਗਾ ਦਿੱਤਾ ਗਿਆ। ਸਾਫ਼ ਜ਼ਾਹਰ ਜ਼ਾਹਰ ਸੀ ਕਿ ਕੈਨੇਡਾ ਦੀ ਨਸਲਵਾਦੀ ਸਰਕਾਰ ਇਹਨਾਂ ਮੁਸਾਫ਼ਰਾਂ ਪ੍ਰਤੀ ਨਫ਼ਰਤ ਭਰਿਆ ਵਤੀਰਾ ਰੱਖਦੀ ਸੀ ਤੇ ਇਹਨਾਂ ਭਾਰਤੀਆਂ ਨੂੰ ਆਨੇ-ਬਹਾਨੇ ਕੈਨੇਡਾ ਵਿੱਚ ਦਾਖ਼ਲ ਨਹੀਂ ਹੋਣ ਦੇਣਾ ਚਾਹੁੰਦੀ ਸੀ। ਜਹਾਜ਼ ਦਾ ਚਾਲਕ ਅਮਲਾ ਜਾਪਾਨੀ ਸੀ। ਉਹਨਾਂ ਉੱਤੇ ਕੋਈ ਬੰਦਸ਼ ਨਹੀਂ ਸੀ। ਉਹ ਜਹਾਜ਼ ਵਿੱਚੋਂ ਉਤਰ ਕੇ ਆਉਣ-ਜਾਣ ਲਈ ਆਜ਼ਾਦ ਸਨ। ਬਾਬਾ ਗੁਰਦਿੱਤ ਸਿੰਘ ਨੇ ਇੱਕ ਜਾਪਾਨੀ ਮਲਾਹ ਨੂੰ ਕੁਝ ਲਾਲਚ ਦੇ ਕੇ ਗੰਢ ਲਿਆ ਤੇ ਉਹ ਰਾਹੀਂ ਸਾਰੇ ਹਾਲਾਤ ਬਾਰੇ ਇੱਕ ਚਿੱਠੀ ਖਾਲਸਾ ਦੀਵਾਨ ਸੁਸਾਇਟੀ ਕੈਨੇਡਾ ਭੇਜ ਦਿੱਤੀ ਗਈ। ਖਾਲਸਾ ਦੀਵਾਨ ਸੁਸਾਇਟੀ ਨੇ ਆਪਣੇ ਭਰਾਵਾਂ ਦੀ ਮਦਦ ਲਈ ਥਾਂ-ਥਾਂ ਪਹੁੰਚ ਗਈ, ਪਰ ਕੋਈ ਸੁਣਵਾਈ ਨਾ ਹੋਈ। ਇੱਕ ਵਕੀਲ ਵੀ ਕੀਤਾ ਗਿਆ, ਪਰ ਉਹ ਵਕੀਲ ਨੂੰ ਮੁਸਾਫ਼ਰਾਂ ਕੋਲ ਜਾਣ ਹੀ ਨਹੀਂ ਦਿੱਤਾ ਗਿਆ। ਨਸਲਵਾਦੀ ਮੈਲਕਮ ਰੀਡ ਸੋਚਦਾ ਸੀ ਕਿ ਚਾਰ ਦਿਨ ਭੁੱਖੇ-ਪਿਆਸੇ ਰਹਿ ਕੇ ਆਪੇ ਮੁੜ ਜਾਣਗੇ। ਉਧਰ ਕੈਨੇਡਾ ਦੇ ਰਾਜਨੀਤਿਕ ਨੇਤਾ ਹੈਨਰੀ ਸਵੀਟਨ ਵੱਲੋਂ ਨਸਲਵਾਦੀ ਗੋਰਿਆਂ ਦੀਆਂ ਥਾਂ-ਥਾਂ ਮੀਟਿੰਗਾਂ ਕੀਤੀਆਂ ਜਾ ਰਹੀਆਂ ਸਨ। ਨਫ਼ਰਤ ਫੈਲਾਈ ਜਾ ਰਹੀ ਸੀ। ਅਖ਼ਬਾਰਾਂ ਵਿੱਚ ਲੇਖ ਲਿਖੇ ਜਾ ਰਹੇ ਸਨ ਕਿ "Push the Indian beggars back to Ganges." ਸਮਾਂ ਲੰਘਦਾ ਲੰਘਦਾ ਜਾ ਰਿਹਾ ਸੀ ਤੇ ਜਹਾਜ਼ ਵਿੱਚ ਰਾਸ਼ਨ ਪਾਣੀ ਮੁੱਕਦਾ ਜਾ ਰਿਹਾ ਸੀ। ਇੱਕ ਦਿਨ ਜਹਾਜ਼ ਦੇ ਜਾਪਾਨੀ ਮਾਲਕ ਮਲਾਹ ਆਪਣੇ ਲਈ ਪਾਣੀ ਲੈ ਕੇ ਆ ਰਹੇ ਸਨ। ਜਿਉਂ ਹੀ ਉਹ ਜਹਾਜ਼ ਦੇ ਵਿੱਚ ਦਾਖ਼ਲ ਹੋਏ, ਪਿਆਸ ਨਾਲ ਬੇਹਾਲ ਹੋਏ ਮੁਸਾਫ਼ਰਾਂ ਨੇ ਜਾਪਾਨੀਆਂ ਤੋਂ ਪਾਣੀ ਖੋਹ ਲਿਆ। ਉਹਨਾਂ ਜਾਪਾਨੀ ਐਮਬੈਸੀ ਵਿੱਚ ਸ਼ਿਕਾਇਤ ਕਰ ਦਿੱਤੀ। ਇਸ ਨਾਲ ਅਖ਼ਬਾਰਾਂ ਵਿੱਚ ਮੁਸਾਫ਼ਰਾਂ ਦੇ ਹਾਲ ਬਾਰੇ ਬਹੁਤ ਰੌਲਾ ਪਿਆ ਤੇ ਕੈਨੇਡਾ ਵਾਲਿਆਂ ਨੇ ਮਜਬੂਰਨ ਕੁਝ ਦਿਨ ਦੇ ਲਈ ਪੀਣ ਵਾਲਾ ਪਾਣੀ ਜਹਾਜ਼ ਵਿੱਚ ਪਹੁੰਚਾ ਦਿੱਤਾ। ਮੁਸਾਫ਼ਰਾਂ ਦੇ ਦੋਸਤ ਜਾਂ ਰਿਸ਼ਤੇਦਾਰ ਉਹਨਾਂ ਨੂੰ ਮਿਲਣ ਲਈ ਆਉਂਦੇ ਤਾਂ ਰੀਡ ਦਾ ਹੈਂਕੜ ਭਰਿਆ ਜਵਾਬ ਹੁੰਦਾ ਕਿ ਇਹਨਾਂ ਨੂੰ ਤੁਸੀਂ ਇੱਥੇ ਨਹੀਂ, ਇੰਡੀਆ ਜਾ ਕੇ ਮਿਲ ਸਕਦੇ ਹੋ, ਇੱਥੇ ਨਹੀਂ।
ਉਹਨਾਂ ਖਾਣਾ ਖਾਣੇ ਦੇ ਪੈਕਟ ਲੈ ਕੇ ਵੀ ਮੈਲਕਮ ਰੀਡ ਦੀਆਂ ਮਿੰਨਤਾਂ ਕੀਤੀਆਂ ਕਿ ਇਹ ਖਾਣਾ ਉਹਨਾਂ ਦੇ ਭੁੱਖੇ ਭਾਈ-ਬੰਦਾਂ ਤੱਕ ਪਹੁੰਚਾ ਦਿੱਤਾ ਜਾਵੇ, ਪਰ ਰੀਡ ਦੇ ਸਿਪਾਹੀ ਉਹਨਾਂ ਪੈਕਟਾਂ ਨੂੰ ਖੋਲ੍ਹ ਕੇ ਸਮੁੰਦਰੀ ਪਾਣੀ ਵਿੱਚ ਡੁਬੋ ਕੇ ਮੁਸਾਫਰਾਂ ਨੂੰ ਦੇ ਦਿੰਦੇ ਤੇ ਕਹਿੰਦੇ, "ਖਾਓ, ਖਾਓ, ਬਹੁਤ ਸਵਾਦ ਹੈ, ਸਮੁੰਦਰੀ ਨਮਕ ਲਗਾ ਦਿੱਤਾ ਹੈ।" ਉੱਧਰ ਖਾਲਸਾ ਦੀਵਾਨ ਕਮੇਟੀ ਨੇ ਜਹਾਜ਼ ਵਿੱਚ ਬੈਠੇ ਆਪਣੇ ਪੰਜਾਬੀ ਭਰਾਵਾਂ ਦੀ ਮਦਦ ਲਈ ਬਹੁਤ ਕੋਸ਼ਿਸ਼ਾਂ ਕੀਤੀਆਂ ਤੇ ਅਦਾਲਤਾਂ ਦੇ ਦਰਵਾਜ਼ੇ ਵੀ ਖੜਖੜਾਏ। ਅਖੀਰ ਇੱਕ ਕੰਨਿਆਕੁਮਾਰੀ ਬੋਰਡ ਬਿਠਾ ਦਿੱਤਾ ਗਿਆ, ਜਿਸ ਦਾ ਚੇਅਰਮੈਨ ਸੀ ਮੈਲਕਮ ਰੀਡ। ਸਭ ਨੂੰ ਅੰਦਾਜ਼ਾ ਲੱਗ ਗਿਆ ਸੀ ਕਿ ਫੈਸਲਾ ਹੋਣ ਵਾਲਾ ਹੈ। ਟੈਕਸ ਕੇਸ ਵਜੋਂ ਮੁਸਾਫਰਾਂ ਵਿੱਚੋਂ ਇੱਕ ਸਧਾਰਨ ਜਿਹੇ ਬੰਦੇ ਮੁਨਸ਼ੀ ਸਿੰਘ ਨੂੰ ਚੁਣ ਲਿਆ ਗਿਆ। ਉਸ ਨੂੰ ਬੋਰਡ ਸਾਹਮਣੇ ਪੇਸ਼ ਕਰ ਦਿੱਤਾ ਗਿਆ। ਸਵਾਲ-ਜਵਾਬ ਕੀਤੇ ਗਏ। "ਮੁਨਸ਼ੀ ਸਿੰਘ, ਤੁਸੀਂ ਕੈਨੇਡਾ ਕੀ ਕਰਨ ਆਏ ਹੋ?" "To do farming." "ਤੁਸੀਂ ਐਨੇ ਡਾਲਰ ਨਾਲ ਕਿੰਨੇ ਡਾਲਰ ਨਾਲ ਲੈ ਕੇ ਆਏ ਹੋ?" "ਜੀ, ਤੀਹ ਡਾਲਰ।" "ਤੁਸੀਂ ਦੋ ਸੌ ਡਾਲਰ ਕਿਉਂ ਨਹੀਂ ਲੈ ਕੇ ਆਏ?" "ਜੀ, ਇਸ ਲਈ ਕਿ ਚੋਰੀ ਨਾ ਹੋ ਜਾਣ।" ਬੱਸ ਇਸੇ ਆਧਾਰ 'ਤੇ ਕਿ ਮੁਨਸ਼ੀ ਸਿੰਘ ਕੋਲ ਦੋ ਸੌ ਡਾਲਰ ਨਹੀਂ ਸਨ, ਸਭ ਨੂੰ ਅਯੋਗ ਕਰਾਰ ਦੇ ਦਿੱਤਾ ਗਿਆ। ਹੋਰ ਕਿਸੇ ਮੁਸਾਫਿਰ ਤੋਂ ਪੁੱਛਿਆ ਤੱਕ ਨਹੀਂ ਗਿਆ, ਭਾਵੇਂ ਉਹਨਾਂ ਕੋਲ ਦੋ ਸੌ ਡਾਲਰ ਵੀ ਸਨ। ਉਸੇ ਰਾਤ ਮੈਲਕਮ ਰੀਡ ਫੈਰੀ ਪਕੜਦੇ ਵੈਨਕੂਵਰ ਤੋਂ ਵਿਕਟੋਰੀਆ ਪਹੁੰਚਿਆ ਤੇ ਸਵੇਰ ਹੁੰਦੇ ਸਾਰ ਰਿਪੋਰਟ ਸੁਪਰੀਮ ਕੋਰਟ ਦੇ ਵਿੱਚ ਪੇਸ਼ ਕਰ ਦਿੱਤੀ ਗਈ। ਨਸਲਵਾਦੀ ਸੁਪਰੀਮ ਕੋਰਟ ਨੇ ਵੀ ਇਨਸਾਫ਼ ਨਾ ਦਿੱਤਾ ਤੇ ਇਹ ਆਰਡਰ ਪਾਸ ਕਰ ਦਿੱਤਾ ਕਿ ਕੋਮਾਗਾਟਾ ਮਾਰੂ ਜਹਾਜ਼ ਗੈਰ-ਕਾਨੂੰਨੀ ਤੌਰ 'ਤੇ ਦਾਖਲ ਹੋਇਆ ਹੈ, ਇਸ ਨੂੰ ਮੁਸਾਫਿਰਾਂ ਸਮੇਤ ਕੈਨੇਡਾ ਦੇ ਪਾਣੀਆਂ ਵਿੱਚੋਂ ਬਾਹਰ ਕੱਢ ਦਿੱਤਾ ਜਾਵੇ। ਉਸੇ ਦਿਨ ਇਮੀਗ੍ਰੇਸ਼ਨ ਅਧਿਕਾਰੀ ਰੀਡ ਸੁਪਰੀਮ ਕੋਰਟ ਦੇ ਆਰਡਰ ਕੱਛੇ ਮਾਰ ਕੇ ਵਾਪਸ ਵੈਨਕੂਵਰ ਪਹੁੰਚ ਗਿਆ। ਆਰਡਰ ਮੁਸਾਫਰਾਂ ਤੱਕ ਪਹੁੰਚਾ ਦਿੱਤੇ ਗਏ। ਸੁਪਰੀਮ ਕੋਰਟ ਵਿੱਚੋਂ ਕੇਸ ਹਾਰਨ ਤੋਂ ਬਾਅਦ ਬਾਬਾ ਗੁਰਦਿੱਤ ਸਿੰਘ ਨੇ ਦੁਖੀ ਹਿਰਦੇ ਨਾਲ ਕਿਹਾ, "ਸਾਡੇ ਨਾਲ ਘੋਰ ਬੇਇਨਸਾਫ਼ੀ ਹੋਈ ਹੈ। ਕਾਸ਼ ਸਾਡਾ ਆਪਣਾ ਰਾਜ ਹੁੰਦਾ, ਅਸੀਂ ਗੁਲਾਮ ਨਾ ਹੁੰਦੇ। ਸਾਡੀ ਕੋਈ ਆਪਣੀ ਸਰਕਾਰ ਹੁੰਦੀ ਤਾਂ ਇਹ ਦਿਨ ਨਾ ਦੇਖਣੇ ਪੈਂਦੇ।" ਮੈਲਕਮ ਰੀਡ ਨੇ ਜਾਪਾਨੀ ਕਪਤਾਨ ਯਾਮਾਮੋਕਾ ਨੂੰ ਹੁਕਮ ਦਿੱਤਾ ਕਿ ਇੰਜਣ ਲਈ ਸਟੀਮ ਤਿਆਰ ਕਰੋ ਤੇ ਇੱਥੋਂ ਚਲੇ ਜਾਓ। ਪਰ ਜਾਣ ਤੋਂ ਪਹਿਲਾਂ ਮੁਸਾਫਰਾਂ ਨੇ ਰਸਤੇ ਲਈ ਰਾਸ਼ਨ ਲੈਣ ਦੀ ਆਗਿਆ ਮੰਗੀ ਤਾਂ ਮੈਲਕਮ ਰੀਡ ਨੇ ਨਾਂਹ ਕਰ ਦਿੱਤੀ। ਮੁਸਾਫਰਾਂ ਕੋਲ ਖਾਣ-ਪੀਣ ਦੀ ਕੋਈ ਵੀ ਰਾਸ਼ਨ ਨਹੀਂ ਸੀ ਤੇ ਕੁਝ ਦਿਨਾਂ ਬਾਅਦ ਉਹਨਾਂ ਸਭ ਦੀ ਭੁੱਖ ਤੇ ਪਿਆਸ ਨਾਲ ਜਹਾਜ਼ ਵਿੱਚ ਦਰਦਨਾਕ ਮੌਤ ਯਕੀਨੀ ਸੀ। ਉਹਨਾਂ ਫੈਸਲਾ ਕੀਤਾ ਕਿ ਜਹਾਜ਼ ਵਿੱਚ ਭੁੱਖੇ-ਪਿਆਸੇ ਮਰਨ ਦੇ ਨਾਲੋਂ ਲੜ ਕੇ ਮਰਨਾ ਚੰਗਾ ਹੈ। ਬੱਸ ਫਿਰ ਕੀ ਸੀ, ਮੁਸਾਫਿਰ ਰੋਹ ਵਿੱਚ ਆ ਗਏ। ਉਹਨਾਂ ਵਿੱਚ ਦੋ ਸੌ ਦੇ ਕਰੀਬ ਫੌਜੀ ਵੀ ਸਨ। ਉਹਨਾਂ ਕਪਤਾਨ ਨੂੰ ਜਹਾਜ਼ ਚਲਾਉਣ ਤੋਂ ਸਖ਼ਤੀ ਨਾਲ ਰੋਕ ਦਿੱਤਾ। ਜਦੋਂ ਕੋਮਾਗਾਟਾ ਮਾਰੂ ਜਹਾਜ਼ ਜਾਣ ਲਈ ਤਿਆਰ ਨਾ ਹੋਇਆ ਤਾਂ ਹਾਕਮ ਹੁਕਮ ਕੀਤਾ ਗਿਆ ਕਿ ਇਸ ਨੂੰ ਸੀ ਲਾਇਨ ਫੌਜੀ ਜਹਾਜ਼ ਦੇ ਰੱਸਿਆਂ ਨਾਲ ਧੂਹ ਕੇ ਕੈਨੇਡਾ ਦੇ ਸਮੁੰਦਰ 'ਚੋਂ ਬਾਹਰ ਕੱਢ ਦਿੱਤਾ ਜਾਵੇ। ਜਦੋਂ ਇਹ ਖ਼ਬਰ ਅਖ਼ਬਾਰਾਂ ਦੇ ਵਿੱਚ ਛਪ ਗਈ ਤਾਂ ਨਸਲਵਾਦੀ ਗੋਰਿਆਂ ਵਿੱਚ ਖੁਸ਼ੀ ਦੀ ਲਹਿਰ ਦੌੜ ਪਈ। ਸਮੁੰਦਰ ਕਿਨਾਰੇ ਤਮਾਸ਼ਾ ਦੇਖਣ ਲਈ ਇਹਨਾਂ ਨਸਲਵਾਦੀਆਂ ਦੀ ਭੀੜ ਇਕੱਠੀ ਹੋ ਗਈ। ਗੀਤ ਗਾਏ ਜਾਣ ਲੱਗੇ, "White Canada forever, God bless King George" ਅਤੇ ਨਾਅਰੇ ਲੱਗਣ ਲੱਗੇ, "Push the beggars back to Ganges", ਭਾਵ ਇਹਨਾਂ ਭਾਰਤੀਆਂ ਭਿਖਾਰੀਆਂ ਨੂੰ ਗੰਗਾ ਕਿਨਾਰੇ ਦਫ਼ਾ ਕਰ ਦਿਓ। ਫੌਜੀ ਜਹਾਜ਼ ਸੀ ਲਾਇਨ ਵਿੱਚ ਇੱਕ ਸੌ ਪੱਚੀ ਹਥਿਆਰਬੰਦ ਸਿਪਾਹੀ ਤੇ ਪੈਂਤੀ ਹੋਰ ਅਧਿਕਾਰੀ ਮੌਜੂਦ ਸਨ। ਇੱਧਰ ਕੋਮਾਗਾਟਾ ਮਾਰੂ ਗੁਰੂ ਨਾਨਕ ਜਹਾਜ਼ ਦੇ ਮੁਸਾਫਿਰ ਨੇ ਵੀ ਜਹਾਜ਼ ਦੇ ਡੈਕ ਉੱਤੇ ਲੱਕੜੀ ਦੇ ਫੱਟਿਆਂ ਨਾਲ ਮੋਰਚੇ ਬਣਾ ਦਿੱਤੇ ਗਏ। ਜਿਉਂ-ਜਿਉਂ ਸੀ ਲਾਇਨ ਭਾਵ ਸਮੁੰਦਰੀ ਸ਼ੇਰ ਨਾਂ ਦਾ ਜਹਾਜ਼ ਗੁਰੂ ਨਾਨਕ ਜਹਾਜ਼ ਵੱਲ ਵਧਦਾ ਆ ਰਿਹਾ ਸੀ, ਨਸਲਵਾਦੀ ਭੀੜ ਦਾ ਰੌਲਾ ਵਧਦਾ ਜਾ ਰਿਹਾ ਸੀ। ਅਗਲੇ ਆਲੇ-ਦੁਆਲੇ ਦੀਆਂ ਚੌ-ਮੰਜ਼ਿਲਾ ਇਮਾਰਤਾਂ ਦੀਆਂ ਖਿੜਕੀਆਂ 'ਚੋਂ ਵੀ ਲੋਕ ਤਮਾਸ਼ਾ ਦੇਖ ਰਹੇ ਸਨ। ਸੀ ਲਾਇਨ ਜਹਾਜ਼ ਗੁਰੂ ਨਾਨਕ ਜਹਾਜ਼ ਦੇ ਨੇੜੇ ਪਹੁੰਚ ਗਿਆ। ਕਿਨਾਰੇ ਖੜ੍ਹੀ ਭੀੜ ਦਾ ਰੌਲਾ ਹੋਰ ਉੱਚਾ ਹੋ ਗਿਆ। ਇੱਧਰ ਗੁਰੂ ਨਾਨਕ ਜਹਾਜ਼ ਤੋਂ ਡਾਢੀ ਵਾਰਾਂ ਸ਼ੁਰੂ ਹੋ ਗਈਆਂ ਤੇ ਜੰਗੀ ਮਾਹੌਲ ਬਣ ਗਿਆ। ਜਿਉਂ ਹੀ ਕੈਨੇਡੀ ਸਿਪਾਹੀ ਛੋਟੀਆਂ ਬੋਟਾਂ ਵਿੱਚ ਸਵਾਰ ਹੋ ਕੇ ਕੋਮਾਗਾਟਾ ਮਾਰੂ ਜਹਾਜ਼ ਵਿੱਚ ਰੱਸੇ ਬੰਨ੍ਹਣ ਲੱਗੇ, ਮੁਸਾਫ਼ਿਰਾਂ ਨੇ ਮੋਰਚਿਆਂ ਵਿੱਚੋਂ ਕੈਨੇਡੀ ਸਿਪਾਹੀਆਂ 'ਤੇ ਕੋਲਿਆਂ ਨਾਲ ਜ਼ੋਰਦਾਰ ਪੱਥਰਾਂ ਨਾਲ ਸ਼ੁਰੂ ਕਰ ਦਿੱਤੀ ਮਾਰਾ-ਮਾਰੀ। ਸੀ ਲਾਇਨ ਤੋਂ ਗਰਮ ਪਾਣੀ ਦੀਆਂ ਬੁਛਾੜਾਂ ਸੁੱਟੀਆਂ ਗਈਆਂ, ਪਰ ਮੁਸਾਫ਼ਿਰ ਡਟੇ ਰਹੇ। ਕੈਨੇਡੀ ਸਿਪਾਹੀਆਂ ਨੇ ਫਾਇਰਿੰਗ ਵੀ ਕੀਤੀ, ਪਰ ਉਹ ਟ੍ਰੇਂਡ ਫੌਜੀ ਮੁਸਾਫ਼ਿਰਾਂ ਦਾ ਨੁਕਸਾਨ ਨਾ ਕਰ ਸਕੇ। ਕੋਮਾਗਾਟਾ ਮਾਰੂ ਜਹਾਜ਼ ਦੇ ਨੇੜੇ ਰੱਸੇ ਬੰਨ੍ਹਣ ਆਈ ਬੋਟ 'ਤੇ ਇੰਨਾ ਪੱਥਰਾਂ ਇੰਨਾ ਪੱਥਰਾਂ ਨਾਲ ਹੋਇਆ ਕਿ ਉਸ ਵਿੱਚ ਸਵਾਰ ਸਾਰੇ ਸਿਪਾਹੀ ਬੁਰੀ ਤਰ੍ਹਾਂ ਜ਼ਖ਼ਮੀ ਹੋ ਗਏ ਤੇ ਬੋਟ ਡੁੱਬਦੀ ਡੁੱਬਦੀ ਬਚੀ। ਅਖੀਰ ਸੀ ਲਾਇਨ ਜਹਾਜ਼ ਜ਼ਖ਼ਮੀ ਸਿਪਾਹੀਆਂ ਨੂੰ ਲੈ ਕੇ ਭੌਂਕੂ ਵਜਾਂਦਾ ਹੋਇਆ ਵਾਪਸ ਚਲਾ ਗਿਆ। ਨਸਲਵਾਦੀਆਂ ਵਿੱਚ ਨਿਰਾਸ਼ਾ ਫੈਲ ਗਈ, ਭੀੜ ਘਰਾਂ ਨੂੰ ਪਰਤ ਗਈ। ਅਖ਼ਬਾਰਾਂ ਵਿੱਚ ਸਰਕਾਰ ਦੀ ਬਹੁਤ ਕਿਰਕਿਰੀ ਹੋਈ। ਇਹ ਛਾਪਿਆ ਗਿਆ ਕਿ ਭਾਰਤੀ ਲੋਕਾਂ ਨੇ ਕਾਲੇ ਕੋਲਿਆਂ ਨਾਲ ਹੀ ਗੋਰਿਆਂ ਨੂੰ ਭਜਾ ਦਿੱਤਾ, ਜੇ ਕਿਤੇ ਇਹਨਾਂ ਕੋਲ ਹਥਿਆਰ ਹੁੰਦੇ ਫੇਰ ਕੀ ਕਰਦੇ। ਅਗਲੇ ਦਿਨ ਤੋਪਾਂ ਨਾਲ ਲੈ ਕੇ ਲੈਸ ਇੱਕ ਵੱਡਾ ਜੰਗੀ ਬੇੜਾ ਰੇਨਬੋ ਪਹੁੰਚ ਗਿਆ। ਜੰਗੀ ਵਾਜੇ ਵੱਜੇ ਤੇ ਰੇਨਬੋ ਜਹਾਜ਼ ਦੀਆਂ ਤੋਪਾਂ ਤੋਂ ਤਰਪਾਲਾਂ ਲਾਹ ਦਿੱਤੀਆਂ ਗਈਆਂ। ਕੋਮਾਗਾਟਾ ਮਾਰੂ ਜਹਾਜ਼ ਨੂੰ ਅਲਟੀਮੇਟ ਦਿੱਤਾ ਗਿਆ ਕਿ ਦੋ ਘੰਟੇ ਦੇ ਅੰਦਰ ਅੰਦਰ ਇੱਥੋਂ ਨਿਕਲ ਜਾਓ ਤਾਂ ਜਹਾਜ਼ ਨੂੰ ਤੋਪਾਂ ਨਾਲ ਉਡਾ ਦਿੱਤਾ ਜਾਵੇਗਾ। ਬਾਬਾ ਗੁਰਦਿੱਤ ਸਿੰਘ ਨੇ ਸੁਨੇਹਾ ਭੇਜਿਆ ਤੇ ਕਿਹਾ, ਅਸੀਂ ਮਰਨ ਤੋਂ ਨਹੀਂ ਡਰਦੇ, ਦੋ ਘੰਟੇ ਦਾ ਇੰਤਜ਼ਾਰ ਕਿਉਂ ਕਰਦੇ ਹੋ? ਚਾਹੇ ਪਹਿਲਾਂ ਹੀ ਮਾਰ ਦਿਓ, ਅਸੀਂ ਤਾਂ ਸਿਰਫ਼ ਰਾਹ ਜੋਗਾ ਰਾਸ਼ਨ ਲੈਣਾ ਚਾਹੁੰਦੇ ਹਾਂ। ਕਿਨਾਰੇ ਖੜ੍ਹੇ ਪੰਜਾਬੀ ਭਰਾ ਸਭ ਦੇਖ ਰਹੇ ਸਨ, ਪਰ ਬੇਵੱਸ ਸਨ। ਉਹਨਾਂ 'ਚੋਂ ਵੀ ਜ਼ਿਆਦਾ ਫੌਜੀ ਸਨ ਤੇ ਇੱਧਰ ਜਹਾਜ਼ ਵਿੱਚ ਦੋ ਸੌ ਫੌਜੀ ਸਨ। ਉਹ ਝੰਡੇ ਤੇ ਸ਼ੀਸ਼ੇ ਦੀ ਲਿਸ਼ਕੋਰ ਨਾਲ ਇਸ਼ਾਰਾ ਕਰਨ ਲੱਗ ਜਾਂਦੇ। ਇੱਧਰੋਂ ਝੰਡੀ ਤੇ ਸ਼ੀਸ਼ੇ ਦੀ ਲਿਸ਼ਕੋਰ ਨਾਲ ਮੁਸਾਫ਼ਰਾਂ ਨੇ ਸੁਨੇਹਾ ਦਿੱਤਾ ਕਿ ਸਾਨੂੰ ਮਾਰਨ ਦਾ ਮਰਨ ਦਾ ਕੋਈ ਡਰ ਨਹੀਂ, ਅਸੀਂ ਮਰਨ ਲਈ ਤਿਆਰ ਹਾਂ। ਕੁਝ ਚਿਰ ਮਗਰੋਂ ਕਿਨਾਰੇ ਖੜ੍ਹੇ ਭਰਾਵਾਂ ਦਾ ਝੰਡੀ ਤੇ ਸ਼ੀਸ਼ੇ ਨਾਲ ਸੁਨੇਹਾ ਮਿਲਿਆ ਕਿ ਜਿਸ ਵੇਲੇ ਵੀ ਤੋਪ ਦਾ ਪਹਿਲਾ ਗੋਲਾ ਚੱਲਿਆ, ਅਸੀਂ ਕੈਨੇਡਾ ਸ਼ਹਿਰ ਦੀਆਂ ਬਿਲਡਿੰਗਾਂ ਨੂੰ ਅੱਗ ਲਾ ਦਿਆਂਗੇ। ਬਾਬਾ ਗੁਰਦਿੱਤ ਸਿੰਘ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹਨਾਂ ਨੂੰ ਬਹੁਤ ਚਿੰਤਾ ਹੋਈ। ਉਹ ਕਹਿਣ ਲੱਗੇ ਕਿ ਵੈਨਕੂਵਰ ਵਿੱਚ ਸਾਰੇ ਘਰ ਲੱਕੜੀ ਦੇ ਬਣੇ ਹੋਏ ਹਨ ਤੇ ਇੱਕ ਵਾਰ ਅੱਗ ਅੱਗ ਲੱਗਣੀ ਸ਼ੁਰੂ ਹੋ ਗਈ ਤਾਂ ਸਾਰਾ ਸ਼ਹਿਰ ਸੜ ਸੜ ਕੇ ਸੁਆਹ ਹੋ ਜਾਏਗਾ। ਸਾਡੇ ਮੱਥੇ ਇਹੋ ਜਿਹਾ ਕਲੰਕ ਲੱਗੇਗਾ ਕਿ ਅਸੀਂ ਰਹਿੰਦੀ ਦੁਨੀਆ ਤੱਕ ਇੱਥੋਂ ਧੋ ਨਹੀਂ ਸਕਾਂਗੇ। ਆਪਣੇ ਪੰਜਾਬੀ ਭਰਾਵਾਂ ਨਾਲ ਅਜਿਹਾ ਕਰਨ ਤੋਂ ਰੋਕ ਦਿੱਤਾ ਜਾਵੇਗਾ। ਸਾਨੂੰ ਵਾਪਸ ਚਲੇ ਜਾਣਾ ਚਾਹੀਦਾ ਹੈ। ਸਾਰੇ ਮੁਸਾਫਿਰ ਬਾਬਾ ਗੁਰਦਿੱਤ ਸਿੰਘ ਜੀ ਨਾਲ ਸਹਿਮਤ ਹੋ ਗਏ। ਇੱਧਰ ਕੈਨੇਡੀ ਹਕੂਮਤ ਨੂੰ ਵੀ ਪਤਾ ਲੱਗ ਗਿਆ ਕਿ ਮੁਸਾਫਿਰ ਮਰ ਮਿਟਣ ਨੂੰ ਤਿਆਰ ਹਨ ਤੇ ਵੈਨਕੂਵਰ ਸ਼ਹਿਰ ਦਾ ਵੀ ਬਹੁਤ ਨੁਕਸਾਨ ਹੋ ਸਕਦਾ ਹੈ। ਕੈਨੇਡਾ ਸਰਕਾਰ ਘਬਰਾ ਗਈ। ਉਸ ਵੇਲੇ ਖਾਲਸਾ ਦੀਵਾਨ ਸੁਸਾਇਟੀ ਨੂੰ ਬੁਲਾਇਆ ਗਿਆ ਤੇ ਮੁਸਾਫਰਾਂ ਕੋਲ ਭੇਜ ਦਿੱਤਾ ਗਿਆ। ਮਾਮਲਾ ਇੱਕਦਮ ਸ਼ਾਂਤ ਹੋ ਗਿਆ। ਖਾਲਸਾ ਦੀਵਾਨ ਸੁਸਾਇਟੀ ਨੇ ਦੋ ਮਹੀਨੇ ਦੇ ਸਫ਼ਰ ਲਈ ਰਾਸ਼ਨ ਦਾ ਪ੍ਰਬੰਧ ਕਰ ਦਿੱਤਾ ਤੇ ਜਹਾਜ਼ ਵਾਪਸ ਜਾਣ ਦੇ ਲਈ ਤਿਆਰ ਹੋ ਗਿਆ। ਅਗਲੇ ਦਿਨ ਤੀਹ ਜੁਲਾਈ ਉੱਨੀ ਸੌ ਚੌਦਾਂ ਨੂੰ ਕੋਮਾਗਾਟਾ ਮਾਰੂ ਗੁਰੂ ਨਾਨਕ ਜਹਾਜ਼ ਵਾਪਸ ਇੰਡੀਆ ਲਈ ਚੱਲ ਪਿਆ। ਬਾਬਾ ਗੁਰਦਿੱਤ ਸਿੰਘ ਬਹੁਤ ਉਦਾਸ ਸਨ ਕਿ ਗੁਰੂ ਨਾਨਕ ਸਟੀਮਸ਼ਿਪ ਕੰਪਨੀ ਮਿੱਟੀ ਵਿੱਚ ਮਿਲੀ ਹੋਈ ਹੈ। ਪਰ ਫਿਰ ਵੀ ਉਹਨਾਂ ਕਹਿ ਰਹੇ ਸਨ ਕਿ ਭਾਵੇਂ ਇਹ ਕੰਪਨੀ ਮਿਲ ਮਿਲ ਗਈ ਹੈ, ਪਰ ਇਹ ਬੀਜ ਹੈ ਜੋ ਮਿੱਟੀ ਵਿੱਚ ਬੋਇਆ ਗਿਆ ਹੈ, ਇੱਕ ਦਿਨ ਫੇਰ ਪੁੰਗਰੇਗਾ, ਇੱਕ ਦਿਨ ਫਿਰ ਕੋਈ ਉੱਠੇਗਾ, ਗੁਰੂ ਨਾਨਕ ਜਹਾਜ਼ ਫਿਰ ਚੱਲਣਗੇ ਤੇ ਉਹਨਾਂ ਉੱਤੇ ਕੇਸਰੀ ਨਿਸ਼ਾਨ ਵੀ ਝੁੱਲਣਗੇ। ਇਹ ਘਟਨਾ ਦੇ ਸੌ ਸਾਲ ਬੀਤ ਜਾਣ ਬਾਅਦ ਦੋ ਹਜ਼ਾਰ ਚੌਦਾਂ ਵਿੱਚ ਕੈਨੇਡਾ ਸਰਕਾਰ ਨੇ ਕੋਮਾਗਾਟਾ ਮਾਰੂ ਗੁਰੂ ਨਾਨਕ ਜਹਾਜ਼ ਦੇ ਮੁਸਾਫਰਾਂ ਨਾਲ ਹੋਏ ਜ਼ੁਲਮ ਲਈ ਮਾਫ਼ੀ ਮੰਗੀ ਤੇ ਡਾਊਨਟਾਊਨ ਵੈਨਕੂਵਰ ਵਿੱਚ ਸਮੁੰਦਰ ਕਿਨਾਰੇ ਇੱਕ ਯਾਦਗਾਰ ਵੀ ਬਣਵਾ ਦਿੱਤੀ। ਅੱਜ ਕੈਨੇਡਾ ਦੀ ਚਾਰ ਕਰੋੜ ਦੀ ਆਬਾਦੀ ਵਿੱਚੋਂ ਚੌਦਾਂ ਲੱਖ ਭਾਰਤੀ ਹਨ, ਜਿਨ੍ਹਾਂ ਵਿੱਚੋਂ ਬਹੁਤੇ ਪੰਜਾਬੀ ਸਿੱਖ ਹਨ ਤੇ ਬਿਨਾਂ ਕਿਸੇ ਨਸਲੀ ਭੇਦਭਾਵ ਦੇ ਰਹਿ ਰਹੇ ਹਨ। ਅਗਲੀ ਕਹਾਣੀ ਵੀ ਦਰਦ ਭਰੀ ਤੇ ਦਿਲਚਸਪ ਹੈ। ਵੈਨਕੂਵਰ ਤੋਂ ਰਵਾਨਾ ਹੋਣ ਤੋਂ ਬਾਅਦ ਵਤਨ ਵਾਪਸੀ ਤੱਕ ਮੁਸਾਫਰਾਂ ਉੱਤੇ ਬਹੁਤ ਜ਼ੁਲਮ ਹੋਏ ਤੇ ਕਲਕੱਤੇ ਬਜਬਜ ਘਾਟ ਦਾ ਸਾਕਾ ਵੀ ਹੋਇਆ, ਜਿਸ ਵਿੱਚ ਵੀਹ ਮੁਸਾਫਿਰ ਸ਼ਹੀਦ ਹੋ ਗਏ। ਅਗਲਾ ਬਿਰਤਾਂਤ ਜੇ ਤੁਸੀਂ ਚਾਹੋਗੇ ਤਾਂ ਫਿਰ ਅਸੀਂ ਤੁਹਾਡੇ ਲਈ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਤਦ ਤੱਕ ਦੇ ਲਈ ਧੰਨਵਾਦ।